ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਕਿਵੇਂ ਹੋ ਸਾਰੇ, ਠੀਕ ਠਾਕ ਹੋ? ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਲੱਗੀ ਹਾਂ ਆਪਾਂ ਕਮੀਜ਼ ਦੀ ਕੁੜਤੀ ਦੇ ਬਾਹਾਂ ਦੀ ਜੜਾਈ ਕਿਵੇਂ ਕਰੀਏ, ਵੀ ਮੀਨਸ ਆਪਾਂ ਫਿਟਿੰਗ ਲਗਾ ਕੇ ਬਾਹਾਂ ਕਿਵੇਂ ਲਗਾਈਏ, ਠੀਕ ਹੈ। ਅੱਜ ਉਹਦੀ ਆਪਾਂ ਦੱਸਦੇ ਹਾਂ ਸਿਲਾਈ ਲਗਾਈ, ਮੋਢੇ ਕਿਵੇਂ ਚੜਾਈ ਦਾ, ਠੀਕ ਹੈ। ਜੇ ਤੁਹਾਡਾ ਮੋਢਾ ਹੈਗਾ 8.5 ਇੰਚ ਦਾ, ਠੀਕ ਹੈ, 8.5 ਇੰਚ ਦਾ ਤੁਹਾਡਾ ਮੋਢਾ ਹੈ ਨਾ, ਤੇ ਫਿਰ ਤੁਸੀਂ 8 ਇੰਚ ਦਾ ਮੋਢਾ ਚੜਾਉਣਾ ਹੈ, ਕਿਉਂਕਿ ਜਿਹੜੀ ਬਾਂਹ ਹੁੰਦੀ ਹੈ ਨਾ, ਬਾਂਹ ਦਾ ਮੋਢੇ 'ਚ ਰੇਬ ਹੁੰਦੀ ਹੈ। ਰੇਬ ਹੋਣ ਨਾਲ ਕੀ ਹੁੰਦਾ ਹੈ, ਉਹ ਮੋਢਾ ਰੇਬ 'ਚ ਖਿਚਾਅ ਹੁੰਦਾ ਤੇ ਉਹ ਵੱਧ ਜਾਂਦਾ ਹੈ। ਆ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਹੈਗਾ ਆ ਦੇਖੋ ਖਿਚਾਅ, ਇਹ ਰੇਬ ਪੈ ਜਾਂਦੀ ਨਾ ਜਦੋਂ ਮੋਢੇ ਦੀ ਗੁਲਾਈ ਪੈਂਦੀ ਹੈ, ਠੀਕ ਹੈ। ਇਹ 8 ਰੱਖਣਾ, ਜੇ 8.5 ਇੰਚ ਮੋਢਾ ਹੈ ਤਾਂ ਇਹ 8 ਰੱਖਣਾ, ਠੀਕ ਹੈ। ਇਹਨੂੰ ਆਪਾਂ ਦਵਾਂਗੇ ਮੋਢੇ ਵਿੱਚ ਪਾ। ਇੱਥੋਂ ਕਰਕੇ ਪੂਰਾ ਮੇਜ਼ਰਮੈਂਟ ਕਰ ਲਓ ਪਹਿਲਾਂ, ਦੇਖੋ ਇਹ ਚੰਗੀ ਤਰ੍ਹਾਂ ਮੇਜ਼ਰਮੈਂਟ ਕਰ ਲਓ। ਜਿਹੜਾ ਕੱਟ ਹੈ ਨਾ ਤੁਹਾਡਾ ਤੀਰੇ ਦੇ ਨਿਸ਼ਾਨ ਤੇ ਬਿਲਕੁਲ ਐਗਜ਼ੈਕਟ ਆਉਣਾ ਚਾਹੀਦਾ, ਠੀਕ ਹੈ। ਹੁਣ ਆਪਾਂ ਕਰਾਂਗੇ ਇਹਦੀ ਸਿਲਾਈ ਸਟਾਰਟ। ਪਹਿਲਾਂ ਥੋੜੀ ਸਿਲਾਈ ਸਟਾਰਟ ਕਰੋ। ਜਿਹੜਾ ਬੈਕ ਫਿਟਿੰਗ ਦਾ ਕੱਪੜਾ ਉਹਨੂੰ ਨੀਚੇ ਦੀ ਕੱਢ ਦਿਓ ਬੈਕ ਸਾਈਡ ਵੱਲ ਨੂੰ, ਜਿਹੜਾ ਬਾਂਹ ਦੇ ਵੀ ਉੱਪਰ ਦਾ ਕੱਪੜਾ ਹੈ ਵਿੱਚ ਫਿਟਿੰਗ ਦਾ ਕੱਪੜਾ ਉਹਨੂੰ ਵੀ ਆਪਾਂ ਕੱਢ ਦਿਓ ਬੈਕ ਸਾਈਡ ਵੱਲ ਨੂੰ। ਹੁਣ ਆਪਾਂ ਨੇ ਪਾਣੀ, ਆਪਾਂ ਨੇ ਫਰੰਟ ਕਾਟ, ਮੇਰੀ ਆਦਤ ਹੈ ਮੈਂ ਕਾਟ ਜਦੋਂ ਬਾਹਾਂ ਜੜਦੀਆਂ ਉਦੋਂ ਹੀ ਲਗਾਉਂਦੀ ਹਾਂ, ਕਈਆਂ ਨੂੰ ਹੁੰਦਾ ਪਹਿਲਾਂ ਲਗਾਉਣੀ, ਮੇਰੀ ਹੁਣ ਇਦਾਂ ਦੀ ਆਦਤ ਬਣ ਗਈ। ਆ ਦੇਖੋ, ਕੱਟ ਮੇਰਾ ਬਿਲਕੁਲ ਤੀਰੇ ਦੇ ਉੱਪਰ ਕੱਟ ਆਇਆ, ਬਿਲਕੁਲ ਤੀਰੇ ਦੇ ਉੱਪਰ ਕੱਟ ਆਇਆ ਮੇਰਾ। ਮੋਢਾ ਕਿੰਨਾ ਵਧੀਆ ਸਫਾਈ ਨਾਲ ਆਪਣਾ ਮੋਢਾ ਸਟਿਚ ਹੋ ਗਿਆ। ਤੁਹਾਨੂੰ ਸਿੱਧਾ ਕਰਕੇ ਦਿਖਾਉਂਦੀ ਹਾਂ ਮੈਂ ਕੁੜਤੀ। ਆ ਦੇਖੋ, ਮੋਢਾ ਆਪਣਾ ਕਿੰਨਾ ਸੋਹਣਾ ਸਫਾਈ ਨਾਲ ਲੱਗਿਆ, ਦੇਖੋ, ਦੇਖ ਸਕਦੇ ਹੋ ਕਿੰਨੀ ਸੋਹਣੀ ਮੋਢੇ ਦੀ ਸ਼ੇਪ ਆਈ ਹੈ, ਆ ਦੇਖ ਸਕਦੇ ਹੋ ਤੁਸੀਂ, ਠੀਕ ਹੈ। ਇੱਦਾਂ ਹੀ ਆਪਾਂ ਲਗਾਵਾਂਗੇ ਦੂਜੀ ਮੋਢੇ ਦੀ ਬਾਂਹ, ਠੀਕ ਹੈ।
ਜੇ ਆਪਣੀ ਕੁੜਤੀ 8.5 ਇੰਚ ਦਾ ਮੋਢਾ ਹੈ ਤਾਂ ਤੁਸੀਂ 8 ਇੰਚ ਦੀ ਬਾਂਹ ਚੜ੍ਹਾ ਕਰਨੀ ਹੈ। ਜੇ ਤੁਸੀਂ ਵੱਧ ਲੈ ਲਈ ਤਾਂ ਇਹਦੇ ਵਿੱਚ ਵਲ ਪਊਗਾ। ਕਿਸੇ ਨੂੰ ਉੱਪਰ ਚੁੰਟਾਂ ਪਸੰਦ ਹੁੰਦੀਆਂ, ਮੋਢੇ ਵਿੱਚ ਪਾਣੀਆਂ, ਕਿਸੇ ਨੂੰ ਨਹੀਂ ਹੁੰਦੀਆਂ, ਇਸ ਕਰਕੇ ਤੁਸੀਂ ਇਹ ਅੱਧਾ ਇੰਚ ਘੱਟ ਹੀ ਰੱਖਣੀ ਹੈ। ਠੀਕ ਹੈ, ਧਿਆਨ ਨਾਲ ਦੇਖਿਓ ਮੇਰੀ ਵੀਡੀਓ। ਹੁਣ ਮੈਂ ਲਗਾਉਣ ਲੱਗੀ ਹਾਂ ਦੂਜੀ ਬਾਂਹ। ਠੀਕ ਹੈ, thank you. Hello ਜੀ, ਕਿਵੇਂ ਹੋ ਸਾਰੇ? ਆ ਤੁਹਾਡੇ ਨਾਲ ਦੇਖੋ, ਮੈਂ ਦਿਖਾਨੀ ਆ ਤੁਹਾਨੂੰ ਮੈਂ ਬਾਂਹ ਦੀ ਸਿਲਾਈ ਕਿਵੇਂ ਲਗਾਨੀ ਆ। 4.5 ਲੈ ਲਈ ਆਪਾਂ ਨੇ ਬਾਂਹ ਦੀ ਮੂਹਰੀ, ਠੀਕ ਹੈ। ਉਸ ਤੋਂ ਬਾਅਦ ਆਪਣੀ ਕੁੜਤੀ ਦਾ ਮੋਢਾ ਮੇਜ਼ਰਮੈਂਟ ਕਰੋ ਪਹਿਲਾਂ ਵੀ ਤੁਹਾਡਾ ਕੁੜਤੀ ਦਾ ਮੋਢਾ ਕਿੰਨਾ ਹੈ। ਆ ਦੇਖੋ, ਮੇਰਾ ਕੁੜਤੀ ਦਾ ਮੋਢਾ ਆਂਦਾ ਪਿਆ 8.5 ਇੰਚ ਦਾ, ਠੀਕ ਹੈ। 8.5 ਇੰਚ ਮੇਰਾ ਮੋਢਾ ਆਂਦਾ ਪਿਆ ਤਿਆਰ, ਠੀਕ ਹੈ। ਹੁਣ ਤੁਸੀਂ ਕੀ ਕਰਨਾ ਹੈ, ਇਸ ਕੁੜਤੀ ਦੀ ਬਾਂਹ ਹੈ ਜਿਹੜੀ, ਉਹਦਾ ਮੋਢਾ 8.5 ਨਹੀਂ ਲੈਣਾ ਤੁਸੀਂ। ਇਹ 8.5 ਹੈ, 8.5 ਨਹੀਂ ਲੈਣਾ ਤੁਸੀਂ, ਮਾਰਕਰ ਦਾ ਨਿਸ਼ਾਨ ਲਗਾ ਲਓ। ਇਹ ਲਗਾਉਣਾ ਤੁਸੀਂ 8 ਇੰਚ ਦਾ, ਕਿਉਂਕਿ ਇਹਦੇ ਵਿੱਚ ਪੈ ਜਾਂਦੀ ਹੈ ਰੇਬ, ਠੀਕ ਹੈ। ਇੱਥੋਂ ਸਿਲਾਈ ਲਗਾ ਕੇ ਜਿੱਥੇ ਤੁਸੀਂ 8 ਇੰਚ ਦਾ ਨਿਸ਼ਾਨ ਲਗਾਇਆ ਹੈ, ਸਿਲਾਈ ਨੂੰ ਉੱਥੇ ਤੱਕ ਲੈ ਜਾਓ। ਇੱਥੇ ਲਗਾ ਲਓ ਆਪਾਂ ਮੋਢੇ ਦਾ ਕੱਟ। ਇਹ ਕੱਟ ਦਾ ਮਤਲਬ ਤਾਂ ਤੁਹਾਨੂੰ ਪਤਾ ਹੀ ਹੋਣਾ ਹੈ, ਆਮ ਜਿਹੀ ਗੱਲ ਹੈ। ਇਹ ਕੱਟ ਦਾ ਮਤਲਬ ਹੁੰਦਾ ਹੈ ਜਿਹੜੀ ਤੁਹਾਡੀ ਤੀਰੇ ਦੀ ਸਿਲਾਈ ਆ, ਉਹ ਤੁਹਾਡੇ ਕੱਟ ਤੇ ਆਣੀ ਚਾਹੀਦੀ ਆ। ਠੀਕ ਹੈ, ਹੁਣ ਆਪਾਂ ਕਰਕੇ ਦੇਖਦੇ ਹਾਂ ਇਹਦਾ ਮੇਜ਼ਰਮੈਂਟ ਵੀ ਆਪਣੀ ਬਾਂਹ ਸਹੀ ਆ ਰਹੀ ਹੈ ਕਿ ਨਹੀਂ ਆ ਰਹੀ। ਠੀਕ ਹੈ, ਇਹ ਪੁੱਠਾ ਕਮੀਜ਼ ਲੈ ਲੈਣਾ, ਉਲਟਾ ਕਮੀਜ਼ ਲੈ ਲੈਣਾ, ਸਿੱਧੀ ਲੈ ਲੈਣੀ ਆਪਾਂ ਨੇ ਬਾਂਹ। ਠੀਕ ਹੈ, ਹੁਣ ਇਸ ਮੋਢੇ ਦੇ ਵਿੱਚ ਇਹ ਬਾਂਹ ਨੂੰ ਦੇਵਾਂਗੇ ਆਪਾਂ ਪਾ। ਠੀਕ ਹੈ, ਉਸ ਤੋਂ ਬਾਅਦ ਇਹਦਾ ਕਰਾਂਗੇ ਆਪਾਂ ਮੇਜ਼ਰਮੈਂਟ। ਆ ਦੇਖੋ, ਇੱਥੋਂ ਮਿਣ ਕੇ ਦੇਖੋ ਤੇ ਇੱਧਰੋਂ ਲੈ ਲਓ ਇੱਥੇ ਮੋਢਾ, ਤੇ ਮਿਣ ਕੇ ਦੇਖੋ, ਦੇਖੋ ਬਿਲਕੁਲ ਪੂਰਾ ਆਇਆ, ਇੱਕਦਮ ਪੂਰਾ ਆਇਆ। ਦੇਖ ਸਕਦੇ ਹੋ ਤੁਸੀਂ, ਬਿਲਕੁਲ ਪੂਰਾ ਆਇਆ ਆਪਣਾ ਮੋਢਾ, ਨਾ ਕੋਈ ਘਾਟ ਨਾ ਕੋਈ ਵਾਧ। ਠੀਕ, ਓਕੇ। ਹੁਣ ਆਪਾਂ ਇਹਦੀ ਬਾਂਹ ਦਵਾਂਗੇ ਚੜਾ। ਆ ਦੇਖੋ, ਇਹ ਮੇਰੀ ਸਿੰਪਲ ਕੁੜਤੀ ਹੈ ਬਿਲਕੁਲ, ਇਹਨੂੰ ਕੋਈ ਪਾਈਪਿੰਗ ਵਗੈਰਾ ਕੁਝ ਨਹੀਂ ਦੇਣਾ, ਕਿਉਂਕਿ ਆਪਣੇ ਆਪ 'ਚ ਇਹ ਬਹੁਤ ਸੋਹਣਾ ਪ੍ਰਿੰਟ ਹੈ। ਫੁੱਲ ਵੀਡੀਓ ਵੀ ਪਾਵਾਂਗੀ ਸੂਟ ਕਿੱਦਾਂ ਬਣਿਆ ਹੋਇਆ, ਕਿੱਦਾਂ ਦੀ ਫਿਟਿੰਗ ਆਈ ਹੋਈ ਹੈ। ਫਿਟਿੰਗ ਬਹੁਤ ਸੋਹਣੀ ਆਈ ਹੋਈ ਹੈ ਇਹਦੀ। ਐਵੇਂ ਮੋਢਾ ਜੜਦੇ ਆਪਾਂ ਨੇ, ਨਾ ਜ਼ਿਆਦਾ ਢਿੱਲਾ ਛੱਡਣਾ, ਨਾ ਜ਼ਿਆਦਾ ਖਿਚਾ ਰੱਖਣਾ, ਬਰਾਬਰ ਬਰਾਬਰ ਕੱਪੜਾ ਰੱਖਦੇ ਨੇ ਆਪਾਂ ਨੇ ਜਾਣਾ ਹੈ। ਆ ਦੇਖ ਸਕਦੇ ਹੋ ਤੁਸੀਂ, ਕੱਟ ਬਿਲਕੁਲ ਤੁਹਾਡਾ ਮੋਢੇ ਦੇ ਉੱਪਰ ਆ ਗਿਆ ਹੈ। ਅਗਲੀ ਆਪਾਂ ਪਾ ਦੇਵਾਂਗੇ ਕਾਟ।
ਬਿਲਕੁਲ ਬਰਾਬਰ ਆਇਆ ਮੋਢਾ, ਬਿਲਕੁਲ ਬਰਾਬਰ। ਇਹ ਦੋਨੇ ਬਾਹਾਂ ਲੱਗ ਕੇ ਹੋ ਗਈਆਂ ਆਪਣੀਆਂ ਤਿਆਰ। ਆਹ ਤੁਹਾਨੂੰ ਦਿਖਾਉਂਦੀ ਹਾਂ ਮੈਂ ਇਹ ਕਿੱਦਾਂ ਦੀ ਲੱਗਦੀਆਂ ਪਈਆਂ। ਆਹ ਦੇਖੋ, ਵੀ ਸ਼ੇਪ ਨੈਕ। ਆ ਦੇਖੋ ਕਿੰਨਾ ਸੋਹਣਾ ਇਹ ਆਪਣੀਆਂ ਬਾਹਾਂ ਗਈਆਂ ਲਗਾ ਦੋਨੇ ਪਾਸੇ, ਕਿੰਨੀ ਸੋਹਣੀਆਂ ਬਾਹਾਂ ਹੋ ਗਈਆਂ ਰੈਡੀ ਆਪਣੀਆਂ। ਠੀਕ ਹੈ, ਇੱਕ ਚੀਜ਼ ਹੋਰ ਤੁਸੀਂ ਧਿਆਨ ਦੇ ਕੇ ਦੇਖਿਓ, ਕਦੇ ਵੀ ਜਦ ਤੁਸੀਂ ਪਲੋਈਆਂ ਪਾਉਂਦੇ ਹੋ, ਤੁਸੀਂ ਕਦੇ ਇਸ ਚੀਜ਼ ਨੂੰ ਮੇਜ਼ਰਮੈਂਟ ਕੀਤਾ ਵੀ ਆਪਣੇ ਚਾਕ ਉੱਚੇ ਨੀਚੇ ਤਾਂ ਨਹੀਂ ਹੈਗੇ? ਇਹ ਹੋ ਜਾਂਦੇ ਹੈ, ਕਿਸੇ ਕਿਸੇ ਦੇ ਹੋ ਜਾਂਦੇ, ਫਿਟਿੰਗ ਲਾਉਣ ਵੇਲੇ ਇੱਕ ਦੋ ਸੂਤ ਦਾ ਫਰਕ ਪੈ ਜਾਂਦਾ। ਆਹ ਦੇਖੋ, ਮੇਰਾ ਵੀ ਦੋ ਸੂਤ ਦਾ ਫਰਕ ਪੈ ਗਿਆ। ਠੀਕ ਹੈ, ਜਿਹੜਾ ਘੱਟ ਹੈ ਉਹਨੂੰ ਥੋੜਾ ਜਿਹਾ ਆਪਾਂ ਦੇਵਾਂਗੇ ਵਧਾ। ਇੰਨੀ ਕੁ ਮੇਰੀ ਵੀਡੀਓ ਤੁਸੀਂ ਦੇਖਿਓ ਧਿਆਨ ਨਾਲ, ਨਹੀਂ ਸਮਝ ਲੱਗਿਆ ਤਾਂ ਮੈਂ ਵੀਡੀਓ ਦੁਬਾਰਾ ਰਿਪੀਟ ਕਰ ਦਾਂਗੀ। ਠੀਕ ਹੈ, thank you.